ਚੰਡੀਗੜ੍ਹ ਵਿਖੇ ਕਿਸਾਨ ਭਵਨ ਦੇ ਵਿੱਚ ਵੱਡਾ ਜੋ ਹਾਲ ਹੈਗਾ, ਰਾਵੀ ਹਾਲ ਜਿਹਨੂੰ ਕਹਿੰਦੇ ਆ, ਉਹਦੇ ਵਿੱਚ ਦੋਨੇ ਫੋਰਮਾਂ ਵੱਲੋਂ ਖੁੱਲ੍ਹੀ Debate ਰੱਖੀ ਗਈ ਆ ਭਾਜਪਾ ਦੇ ਆਗੂਆਂ ਨਾਲ। ਚੋਣਾਂ ਦਾ ਦੌਰ ਚੱਲਦਾ, ਲੋਕ ਸਭਾ ਦੀਆਂ ਚੋਣਾਂ ਹੈਗੀਆਂ, ਪਿੰਡਾਂ ਦੇ ਵਿੱਚ ਜਿਹੜੇ ਭਾਜਪਾ ਆਗੂ ਵੋਟਾਂ ਲੈਣ ਜਾਂਦੇ ਨੇ ਜਾਂ ਹੋਰ ਕੋਈ ਵੀ ਕਿਸੇ ਦਾ ਵਿਰੋਧ ਹੁੰਦਾ ਤਾਂ ਉਹ ਕਿਸੇ ਨਾ ਕਿਸੇ ਤਰੀਕੇ ਜ਼ਰੀਏ ਭਾਂਡਾ ਉਹ ਸਾਡੇ 'ਤੇ ਪਾਉਂਦੇ ਨੇ, ਇਹ ਦੋਸ਼ ਲਾਉਂਦੇ ਨੇ। ਕਿਸਾਨ ਮਜ਼ਦੂਰ, ਕਿਸਾਨ ਸਾਡਾ ਵਿਰੋਧੀ ਨਹੀਂ ਹੈਗਾ ਅਤੇ ਜਿਹੜੇ ਸਾਡਾ ਵਿਰੋਧ ਕਰਦੇ ਨੇ ਪਿੰਡਾਂ ਵਿੱਚ ਗਿਆਂ ਦਾ, ਉਹ ਜਿਹੜੀਆਂ ਰਾਜਨੀਤਿਕ ਪਾਰਟੀਆਂ ਉਹਨਾਂ ਦੇ ਸਮਰਥਕ ਸਾਡਾ ਵਿਰੋਧ ਕਰਦੇ ਨੇ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਕਿਸਾਨਾਂ ਵੱਲੋਂ BJP ਲੀਡਰਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ, ਪਿੰਡਾਂ ਦੇ ਵਿੱਚ ਚੇਤਾਵਨੀ ਵਾਲੇ ਬੋਰਡ ਵੀ ਲੱਗੇ ਹੋਏ ਨੇ ਤੇ ਹੁਣ Sanyukt Kisan Morcha, ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚੇ ਨੇ BJP ਲੀਡਰਾਂ ਨੂੰ ਖੁੱਲੀ ਬਹਿਸ ਦਾ ਸੱਦਾ ਦਿੱਤਾ ਹੈ ਕਿ ਸਾਡੇ ਨਾਲ ਆ ਕੇ ਬਹਿਸ ਕਰੋ। ਕਿਸਾਨ ਭਵਨ ਦੇ ਵਿੱਚ ਕੱਲ ਦਾ ਦਿਨ ਰੱਖਿਆ ਗਿਆ, 12 ਵਜੇ ਤੋਂ ਲੈ ਕੇ 4 ਵਜੇ ਤੱਕ ਦਾ ਇਹ ਸੱਦਾ ਹੈ।
ਮੈਂ ਦੋਨੇ ਫੋਰਮਾਂ ਵੱਲੋਂ ਤੁਹਾਡੇ ਸਾਹਮਣੇ ਜੋ ਮੈਨੂੰ ਹੁਕਮ ਹੋਇਆ, Sanyukt Kisan Morcha ਗੈਰ ਰਾਜਨੀਤਿਕ ਭਾਰਤ ਅਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਉਹ ਗੱਲ ਤੁਹਾਡੇ ਸਾਹਮਣੇ ਰੱਖਣੀ ਚਾਹੁੰਦੇ ਹਾਂ ਕਿ ਕੱਲ੍ਹ ਨੂੰ 23 ਅਪ੍ਰੈਲ ਦਿਨ ਮੰਗਲਵਾਰ ਨੂੰ ਚੰਡੀਗੜ੍ਹ ਵਿਖੇ ਕਿਸਾਨ ਭਵਨ ਦੇ ਵਿੱਚ ਵੱਡਾ ਜੋ ਹਾਲ ਹੈਗਾ, ਰਾਵੀ ਹਾਲ ਜਿਹਨੂੰ ਕਹਿੰਦੇ ਆ, ਉਹਦੇ ਵਿੱਚ ਦੋਨੇ ਫੋਰਮਾਂ ਵੱਲੋਂ ਖੁੱਲ੍ਹੀ Debate ਰੱਖੀ ਗਈ ਆ ਭਾਜਪਾ ਦੇ ਆਗੂਆਂ ਨਾਲ। ਅਸੀਂ ਭਾਜਪਾ ਦੇ ਆਗੂਆਂ ਨੂੰ ਇਹ ਅਪੀਲ ਕਰਦੇ ਹਾਂ ਔਰ ਪੱਤਰਕਾਰ ਦੋਸਤ ਭਾਈਚਾਰੇ ਨੂੰ ਵੀ ਬੇਨਤੀ ਕਰਦੇ ਹਾਂ ਕਿ ਤੁਹਾਡੇ ਕੋਲ ਭਾਜਪਾ ਦੇ ਜਿਹੜੇ ਆਗੂ ਹੈਗੇ ਨੇ ਜਾਂ ਵੱਡੇ ਆਗੂ, ਉਹਨਾਂ ਨੂੰ ਫੋਨ ਕਰਕੇ ਇਹਦਾ ਖੁੱਲ੍ਹਾ ਸੱਦਾ ਦਿੱਤਾ ਜਾਵੇ, ਕਿਉਂਕਿ ਖੁੱਲ੍ਹੀ Debate ਅਸੀਂ 12 ਤੋਂ 4 ਵਜੇ ਤੱਕ ਰੱਖਾਂਗੇ। 4 ਵਜੇ ਬਾਅਦ ਅਸੀਂ ਪੀਸੀ ਕਰਾਂਗੇ, ਕਿਉਂਕਿ ਜੋ ਹੁਣ ਚੋਣਾਂ ਦਾ ਦੌਰ ਚੱਲਦਾ, ਲੋਕ ਸਭਾ ਦੀਆਂ ਚੋਣਾਂ ਹੈਗੀਆਂ, ਪਿੰਡਾਂ ਦੇ ਵਿੱਚ ਜਿਹੜੇ ਭਾਜਪਾ ਆਗੂ ਵੋਟਾਂ ਲੈਣ ਜਾਂਦੇ ਨੇ ਜਾਂ ਹੋਰ ਕੋਈ ਵੀ ਕਿਸੇ ਦਾ ਵਿਰੋਧ ਹੁੰਦਾ ਤਾਂ ਉਹ ਕਿਸੇ ਨਾ ਕਿਸੇ ਤਰੀਕੇ ਜ਼ਰੀਏ ਭਾਂਡਾ ਉਹ ਸਾਡੇ 'ਤੇ ਪਾਉਂਦੇ ਨੇ। ਜਿਵੇਂ ਭਾਜਪਾ ਵਾਲੇ ਖਾਸ ਕਰਕੇ ਇਹ ਆਪਣੀਆਂ ਡਿਬੇਟਾਂ 'ਤੇ ਕਹਿੰਦੇ ਨੇ ਜਾਂ ਆਪ ਦਾ ਕੋਈ ਵੀ ਜਰੀਆ ਚੈਨਲਾਂ ਦਾ, ਉਹ 'ਤੇ ਸਾਡੇ 'ਤੇ ਇਹ ਦੋਸ਼ ਲਾਉਂਦੇ ਨੇ। ਕਿਸਾਨ ਮਜ਼ਦੂਰ, ਕਿਸਾਨ ਸਾਡਾ ਵਿਰੋਧੀ ਨਹੀਂ ਹੈਗਾ ਅਤੇ ਜਿਹੜੇ ਸਾਡਾ ਵਿਰੋਧ ਕਰਦੇ ਨੇ ਪਿੰਡਾਂ ਵਿੱਚ ਗਿਆਂ ਦਾ, ਉਹ ਜਿਹੜੀਆਂ ਰਾਜਨੀਤਿਕ ਪਾਰਟੀਆਂ ਉਹਨਾਂ ਦੇ ਸਮਰਥਕ ਸਾਡਾ ਵਿਰੋਧ ਕਰਦੇ ਨੇ। ਸੋ ਸਾਰੀਆਂ ਚੀਜ਼ਾਂ ਨੂੰ ਵੇਖਦੇ ਹੋਏ ਦੋਨੇ ਫੋਰਮਾਂ ਨੇ ਕੱਲ੍ਹ ਨੂੰ 23 ਅਪ੍ਰੈਲ ਨੂੰ ਖੁੱਲ੍ਹੀ Debate ਦਾ ਸੱਦਾ ਦਿੱਤਾ। ਖਾਸ ਕਰਕੇ ਮੈਂ ਅਪੀਲ ਕਰਨੀ ਚਾਹੁੰਦਾ ਜਿਹੜੇ ਭਾਜਪਾ ਦੇ ਪ੍ਰਧਾਨ ਨੇ BJP ਦੇ ਜਾਖੜ ਸਾਹਿਬ, ਉਹ ਵੀ ਬੜੇ ਕਿਸਾਨੀ ਹਮਦਰਦੀ ਕਹਾਉਂਦੇ ਨੇ। ਉਹਨਾਂ ਦੀਆਂ ਵੀ ਜਦ ਤੋਂ ਮੋਰਚਾ ਲੱਗਿਆ ਹੋਇਆ ਬਾਰਡਰਾਂ ਦੇ ਉੱਤੇ, ਹਰਿਆਣੇ ਬਾਰਡਰਾਂ ਦੇ ਉੱਤੇ, ਜਿਵੇਂ ਖਨੌਰੀ ਬਾਰਡਰ, ਸ਼ੰਭੂ ਬਾਰਡਰ ਔਰ ਡੱਬਵਾਲੀ ਬਾਰਡਰ, ਰਤਨਪੁਰਾ ਬਾਰਡਰ ਦੇ ਵਿੱਚ 13 ਫਰਵਰੀ ਤੋਂ ਕਿਸਾਨ ਮਜ਼ਦੂਰ ਔਰ ਦਰਦੀ ਲੋਕ ਬੈਠੇ ਨੇ ਆਪ ਦੀਆਂ ਹੱਕੀ ਮੰਗਾਂ ਮਨਾਉਣ ਖਾਤਰ। ਔਰ ਕਿਉਂਕਿ ਇਹ ਮੰਗਾਂ ਮੰਨ ਕੇ ਭਾਜਪਾ ਸਰਕਾਰ ਮੁੱਕਰੀ ਆ, ਉਹਦੇ ਸੰਬੰਧ ਵਿੱਚ ਜਦੋਂ ਮੌਜੂਦਾ ਸਰਕਾਰ ਸੀਗੀ 13 ਫਰਵਰੀ ਨੂੰ ਉਦੋਂ ਮੋਰਚਾ ਲੱਗਿਆ ਹੋਇਆ ਔਰ ਜੋ ਵਾਅਦੇ ਕੀਤੇ ਆ, ਵਾਅਦਾ ਖਿਲਾਫੀ ਆਪਣੀਆਂ ਮੰਗਾਂ ਮਨਾਉਣ ਖਾਤਰ। ਸੋ ਅਸੀਂ ਇਹ ਦੱਸਣਾ ਚਾਹੁੰਦੇ ਆ, ਹੁਣ ਚੋਣ ਜਾਬਤਾ ਲੱਗ ਗਿਆ। ਮੈਂ ਇਸ ਕਰਕੇ ਕਿਹਾ, ਜਦੋਂ ਭਾਜਪਾ ਸਰਕਾਰ 'ਚ ਸੀਗੀ, ਅੱਜ ਜੋ ਭਾਜਪਾ ਦੇ ਆਗੂ ਸਾਨੂੰ ਬਦਨਾਮ ਕਰਨਾ ਚਾਹੁੰਦੇ ਨੇ, ਅਸੀਂ ਖੁੱਲ੍ਹੀ ਡਿਬੇਟ ਰੱਖੀ ਆ ਤੇ ਉਹਨਾਂ ਨੂੰ ਅਸੀਂ ਆਪ ਦੇ ਸਵਾਲ ਰੱਖਾਂਗੇ, ਸਾਡੇ ਸਵਾਲਾਂ ਦਾ ਉਹ ਜਵਾਬ ਦੇਣ। ਦੋਨੇ ਫੋਰਮਾਂ ਦੇ ਆਗੂ ਬੈਠਣਗੇ ਕੱਲ੍ਹ ਨੂੰ ਚੰਡੀਗੜ੍ਹ ਕਿਸਾਨ ਭਵਨ ਦੇ ਵਿੱਚ। ਤੇ ਪੱਤਰਕਾਰ ਵੀਰਾਂ ਨੂੰ ਵੀ ਬੇਨਤੀ ਕਰਦੇ ਹਾਂ, ਉਹ ਜਿਨ੍ਹਾਂ ਵੀ ਤੁਹਾਡੇ ਕੋਲ ਲੀਡਰਾਂ ਦੇ ਭਾਜਪਾ ਦੇ ਨੰਬਰ ਹੈਗੇ ਨੇ, ਉਹਨਾਂ ਨੂੰ ਸਾਡਾ ਖੁੱਲ੍ਹਾ ਸੱਦਾ ਦਿਓ। ਸੋ ਤੁਸੀਂ ਵੀ ਵੱਧ ਤੋਂ ਵੱਧ ਜਿਹੜੀ ਹੈਗੀ ਆ ਵੀਡੀਓ, ਜਿਹੜੇ ਕਿਸਾਨ ਨੂੰ ਸੱਚੀ ਪਿਆਰ ਕਰਦੇ ਨੇ, ਸੰਗਤ ਨੂੰ ਮੈਂ ਅਪੀਲ ਕਰਨੀ ਚਾਹੁੰਦਾ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਵੇਗਾ। ਔਰ ਸਾਰੇ ਭਾਜਪਾ ਦੇ ਜਿਹੜੇ ਵੱਡੇ ਆਗੂ ਨੇ, ਜਿਹੜੇ ਦਮ ਰੱਖਦੇ ਨੇ ਆਪ ਦੇ, ਮਤਲਬ ਕਹਿਣ ਤੋਂ ਭਾਵ ਜਿਹੜੇ ਅਮਿਤ ਸ਼ਾਹ ਨਾਲ ਗੱਲ ਕਰਨੇ ਦੀ ਜੁਰਤ ਰੱਖਦੇ ਨੇ ਜਾਂ PM Modi ਨਾਲ ਜਿਨ੍ਹਾਂ ਨੇ ਗੱਲ ਕਰਨੇ ਦੀ ਜੁਰਤ ਰੱਖੀ ਆ, ਕਿਉਂਕਿ ਹਲੇ ਤਾਂ ਸਾਰਾ ਕੁਝ ਗਰਭ ਦੇ ਵਿੱਚ ਹੈਗਾ, ਕਿਹੜੀ ਸਰਕਾਰ ਨੇ ਆਉਣਾ, ਕਿਹੜੀ ਨੇ ਨਹੀਂ ਆਉਣਾ। ਸੋ ਉਹ ਆਗੂਆਂ ਨਾਲ ਗੱਲ ਕਰਨੇ ਦੀ, ਆਪ ਦੇ ਆਗੂਆਂ ਨਾਲ ਗੱਲ ਕਰਨੇ ਦੀ ਜੁਰਤ ਰੱਖਦੇ ਨੇ। ਆਓ ਕੱਲ੍ਹ ਨੂੰ ਚੰਡੀਗੜ੍ਹ ਦੇ ਵਿੱਚ ਦੋਨੇ ਫੋਰਮਾਂ ਵੱਲੋਂ ਖੁੱਲ੍ਹਾ ਸੱਦਾ ਡਿਬੇਟ ਰੱਖੀ ਗਈ ਆ, ਆਓ ਉਸ ਡਿਬੇਟ ਵਿੱਚ ਸ਼ਾਮਲ ਹੋਣ। ਜੇ ਤੁਸੀਂ ਸੱਚੀਓ ਪੰਜਾਬ ਨੂੰ ਪਿਆਰ ਕਰਦੇ ਆ, ਜੇ ਪੰਜਾਬ ਦੇ ਤੁਸੀਂ ਦਰਦੀ ਆ, ਤਾਂ ਉਸ ਡਿਬੇਟ ਵਿੱਚ ਪਹੁੰਚੋ। ਤੋ ਬਾਕੀ ਸਾਰੀ ਸੰਗਤ ਦਾ ਔਰ ਪੱਤਰਕਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੋਊਗਾ, ਸਾਡਾ ਜਿਹੜਾ ਸੱਦਾ ਪੱਤਰ ਆ ਉਹਨਾਂ ਤੱਕ ਪਹੁੰਚਾਉਣ।
ਦੱਸ ਦਈਏ ਕਿ ਕਿਸਾਨ ਅੰਦੋਲਨ ਚੱਲ ਰਿਹਾ ਹੈ, ਕਿਸਾਨ ਹਰਿਆਣਾ ਦੀਆਂ ਹੱਦਾਂ ਦੇ ਉੱਤੇ ਡਟੇ ਹੋਏ ਨੇ, ਲਗਾਤਾਰ ਉੱਥੇ ਸੰਘਰਸ਼ ਕਰ ਰਹੇ ਨੇ ਤੇ ਦੂਜੇ ਪਾਸੇ ਪੰਜਾਬ ਦੇ ਵਿੱਚ BJP ਦੇ ਲੀਡਰਾਂ ਦਾ ਵਿਰੋਧ ਹੋ ਰਿਹਾ ਹੈ, BJP ਦੇ ਉਮੀਦਵਾਰਾਂ ਦਾ ਵਿਰੋਧ ਹੋ ਰਿਹਾ ਹੈ। ਤੇ ਹੁਣ Sanyukt Kisan Morcha ਗੈਰ ਰਾਜਨੀਤਿਕ ਨੇ ਖੁੱਲ੍ਹਾ ਸੱਦਾ ਦਿੱਤਾ ਹੈ ਕਿ ਸਾਡੇ ਨਾਲ ਆ ਕੇ ਬਹਿਸ ਕਰੋ, ਅਸੀਂ ਤੁਹਾਨੂੰ ਸਵਾਲ ਪੁੱਛਾਂਗੇ। ਦੇਖਣਾ ਹੋਵੇਗਾ ਕਿ ਕੱਲ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ Leader ਪਹੁੰਚਦੇ ਨੇ ਜਾਂ ਨਹੀਂ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।